ਥੋੜਾ ਜਿਹਾ ਭਾਜੀ।
ਕੰਗ ਸਾਹਿਬ, ਤੁਸੀਂ
ਜੀ ਸਰ, ਕੀ ਕਹਿਣਾ ਚਾਹੁੰਦੇ ਹੋ, ਅੱਜ ਪਹੁੰਚੇ ਹੋ ਪਿੰਡ ਸਾਰੰਗਪੁਰ?
ਦੇਖੋ, ਅੱਜ ਅਸੀਂ ਸਾਡੇ ਸਤਿਕਾਰਯੋਗ ਐਮਐਲਏ ਡਾਕਟਰ ਸਾਹਿਬ ਡਾਕਟਰ ਚਰਨਜੀਤ ਸਿੰਘ ਜੀ ਤੇ ਆਮ ਆਦਮੀ ਪਾਰਟੀ ਸਾਰੀ ਟੀਮ ਸਾਰੰਗਪੁਰ ਪਹੁੰਚੇ ਆ। ਇਲੈਕਸ਼ਨ ਕੈਂਪੇਨ ਦੇ ਦੌਰਾਨ ਅਸੀਂ ਇੱਥੇ ਵਾਅਦਾ ਕਰਕੇ ਗਏ ਸੀ, ਇੱਥੇ ਨਾ ਗੰਦੇ ਪਾਣੀ ਦੀ ਬੜੀ ਸਮੱਸਿਆ ਹੈ, ਟੋਬੇ ਨੂੰ ਲੈ ਕੇ ਪਾਣੀ ਦੀ ਨਿਕਾਸੀ ਕਿਤੇ ਨਹੀਂ ਹੈ, ਸੀਵਰੇਜ ਕੋਈ ਨਹੀਂ ਹੈ। ਸੋ ਅੱਜ ਅਸੀਂ ਆਪਣਾ ਵਾਅਦਾ ਨਿਭਾਉਂਦੇ ਹੋਏ MP ਜਿਹੜੀ ਲੈਡ ਹੈ ਉਹਦੇ ਚੋਂ 20 ਲੱਖ ਰੁਪਇਆ ਸੀਵਰੇਜ ਵਾਸਤੇ ਅੱਜ ਮਨਜ਼ੂਰ ਕੀਤਾ ਹੈ ਔਰ ਪਿੰਡ ਦੇ ਲੋਕਾਂ ਨਾਲ ਜਿੱਥੇ ਉਹਨਾਂ ਦਾ ਧੰਨਵਾਦ ਕੀਤਾ ਇਲੈਕਸ਼ਨ ਵਾਸਤੇ ਜਿਹੜੀ ਉਹਨਾਂ ਨੇ ਸਪੋਰਟ ਆਸ਼ੀਰਵਾਦ ਦਿੱਤਾ, ਉੱਥੇ ਇਹ ਵੀ ਅੱਜ ਸ਼ੁਰੂਆਤ ਕੀਤੀ ਹੈ ਕਿ ਆਉਣ ਵਾਲੇ ਟਾਈਮ 'ਚ ਅਸੀਂ ਜਿਹੜੇ ਜਿਹੜੇ ਵਾਅਦੇ ਕੀਤੇ ਆ ਹਰੇਕ ਵਿਧਾਨ ਸਭਾ 'ਚ, ਉਹ ਇੱਕ ਇੱਕ ਕਰਕੇ ਸਾਰੇ ਪੂਰਾ ਕਰਾਂਗੇ। ਲੋਕਾਂ ਦੀਆਂ ਜਿਹੜੀਆਂ ਬੁਨਿਆਦੀ ਜ਼ਰੂਰਤਾਂ ਆ, ਪ੍ਰਾਇਓਰਟੀ ਦੇ ਆਧਾਰ ਤੇ ਉਹਨਾਂ ਨੂੰ ਜਿਹੜਾ ਪਹਿਲ ਦੇ ਆਧਾਰ ਤੇ ਪੂਰਾ ਕਰਨਾ ਸਾਡਾ ਫਰਜ਼ ਹੈ। ਉਸ ਫਰਜ਼ ਨੂੰ ਅਦਾ ਕਰਦੇ ਹੋਏ ਅੱਜ ਅਸੀਂ ਸੀਵਰੇਜ ਵਾਸਤੇ ਜਿਹੜਾ ਇਸ ਪਿੰਡ ਲਈ 20 ਲੱਖ ਰੁਪਇਆ ਮਨਜ਼ੂਰ ਕੀਤਾ।
ਕੰਗ ਸਾਹਿਬ, ਜਿਸ ਤਰ੍ਹਾਂ ਕਿ ਦਰਿਆਈ ਏਰੀਆ ਜ਼ਿਆਦਾ, ਪਿੰਡਾਂ ਦਾ ਬੇਟ ਏਰੀਆ ਹੈ ਤੇ ਬਹੁਤ ਜ਼ਿਆਦਾ ਇਹਨਾਂ ਨੂੰ ਜੇਕਰ ਸਹੂਲਤਾਂ ਨਹੀਂ ਹੈ, ਰੁਜ਼ਗਾਰ ਨਹੀਂ ਹੈ ਤੇ ਦੂਸਰੇ ਪਾਸੇ ਜਿਹੜੀ ਪਾਣੀ ਦੀ ਮਾਰ ਵੀ ਹੈ, ਹੋਰ ਕੀ ਖਾਸ ਕਰਨ ਜਾ ਰਹੇ ਹੋ ਇਸ?
ਦੇਖੋ, ਉਹਦੇ ਲਈ ਅਸੀਂ ਕੋਸ਼ਿਸ਼ ਕਰ ਰਹੇ ਹਾਂ। ਦੇਖੋ, ਮੈਡੀਕਲ ਸਹੂਲਤਾਂ ਨੂੰ ਲੈ ਕੇ ਤੇ ਮਾਨ ਸਾਹਿਬ ਦੀ ਸਰਕਾਰ ਨੇ ਕਾਫੀ ਕੋਈ ਸ਼ੁਰੂਆਤ ਕੀਤੀ, ਹਸਪੀਟਲ ਵੱਡਾ ਬਣ ਰਿਹਾ ਜਿਹਦਾ ਐਮਐਲਏ ਸਾਹਿਬ ਨੇ ਵੀ ਜ਼ਿਕਰ ਕੀਤਾ, ਮੁੱਖ ਮੰਤਰੀ ਜੀ ਸਾਹਿਬ ਉਦਘਾਟਨ ਕਰਨਗੇ। ਆਮ ਆਦਮੀ ਕਲੀਨਿਕ ਵੀ ਬਹਿਰਾਮਪੁਰ, ਬਾਕੀ ਕਈ ਥਾਵਾਂ ਤੇ ਬਣਾਇਆ, ਆਉਣ ਵਾਲੇ ਟਾਈਮ 'ਚ ਬਾਕੀ ਥਾਵਾਂ ਤੇ ਵੀ ਪਹੁੰਚਣਗੇ। ਨੌਜਵਾਨਾਂ ਨੂੰ ਰੋਜ਼ਗਾਰ ਨੂੰ ਲੈ ਕੇ ਸਾਡੀ ਕੋਸ਼ਿਸ਼ ਹੋਊਗੀ ਕੋਈ ਵੱਡਾ ਪ੍ਰੋਜੈਕਟ ਜਿਹੜਾ ਆ, ਜਿਸ ਤਰ੍ਹਾਂ ਪਿੱਛੇ ਜੇ ਮੈਂ ਪਾਰਲੀਮੈਂਟ 'ਚ ਵੀ ਜ਼ਿਕਰ ਕੀਤਾ, ਰਿਲੀਜੀਅਸ ਟੂਰਿਜ਼ਮ ਨੂੰ ਧਿਆਨ 'ਚ ਰੱਖਦੇ ਹੋਏ ਇਸ ਏਰੀਏ ਦੇ ਸਪੈਸ਼ਲ ਗ੍ਰਾਂਟ ਭਾਰਤ ਸਰਕਾਰ ਵੀ ਦਵੇ ਔਰ ਸਾਡੀ ਸਰਕਾਰ ਤੇ ਕੋਸ਼ਿਸ਼ ਕਰ ਹੀ ਰਹੀ ਹੈ ਔਰ ਖੇਡਾਂ 'ਚ ਨੌਜਵਾਨਾਂ ਦਾ ਰੁਝਾਨ ਵਧੇ, ਉਹਦੇ ਲਈ ਵੀ ਅਸੀਂ ਪ੍ਰਯਾਸ ਕਰ ਰਹੇ ਹਾਂ।
ਕੰਗ ਸਾਹਿਬ, ਪਹਿਲੀ ਜਿਹੜੀ ਅੱਜ ਸ਼ੁਰੂਆਤ ਕੀਤੀ ਹੈ, ਕਿਉਂਕਿ ਜਿਹੜਾ ਤੁਹਾਡਾ ਬਜਟ ਹੈ 5 ਕਰੋੜ ਦਾ ਬਜਟ ਹੈ, ਉਸ ਤੋਂ ਪਹਿਲੀ ਜਿਹੜੀ ਸ਼ੁਰੂਆਤ ਤੁਸੀਂ ਚਮਕੌਰ ਸਾਹਿਬ ਦੇ ਸਾਰੰਗਪੁਰ ਪਿੰਡ ਤੋਂ ਕਰਨ ਜਾ ਰਹੇ ਹੋ, ਕਿਉਂਕਿ ਪਹਿਲਾਂ ਤਾਂ ਜਿਹੜੇ MP ਦੋ ਦੋ ਸਾਲ ਵੜਦੇ ਨਹੀਂ, ਜੇ ਵੜਦੇ ਆ ਫਿਰ ਉਹ ਦੇ ਕੇ ਕੁਝ ਨਹੀਂ ਜਾਂਦੇ, ਕੀ ਕਹਿਣਾ ਚਾਹੁੰਦੇ?
ਦੇਖੋ, ਇਹੀ ਆਮ ਆਦਮੀ ਪਾਰਟੀ ਦਾ ਤੇ ਬਾਕੀ ਪਾਰਟੀਆਂ ਦਾ ਫਰਕ ਹੈ ਔਰ ਸਭ ਤੋਂ ਵੱਧ ਲਾਂਭੇ ਇਸ ਗੱਲ ਦੇ ਆਏ ਸੀ ਕੰਪੇਨ 'ਚ ਕਿ MP ਜਿੱਤ ਜਾਂਦਾ, ਬਾਅਦ 'ਚ ਮੁੜਦਾ ਨਹੀਂ। ਪਰ ਸਾਡੀ ਕੋਸ਼ਿਸ਼ ਰਹੂਗੀ ਹਰੇਕ ਪਿੰਡ ਤੱਕ ਪਹੁੰਚ ਕਰੀਏ ਔਰ ਪਹੁੰਚ ਦੇ ਨਾਲ ਨਾਲ ਜਿਹੜੇ ਉਹਨਾਂ ਨਾਲ ਵਾਅਦੇ ਕੀਤੇ ਆ, ਜਿਹੜੇ ਉਹਨਾਂ ਦੀਆਂ ਜ਼ਰੂਰਤਾਂ ਆ, ਉਹਨਾਂ ਨੂੰ ਲੈ ਕੇ ਕੰਮ ਕਰੀਏ। ਪੈਸਾ ਜਿਹੜਾ ਇੱਕ ਇੱਕ 5 ਕਰੋੜ ਰੁਪਇਆ ਸਾਲ ਮਿਲਣਾ ਹੈ, ਸਾਲ 'ਚ 25 ਕਰੋੜ ਰੁਪਇਆ 5 ਸਾਲਾਂ ਜਿਹੜਾ ਮਿਲਣਾ ਹੈ, ਅਸੀਂ ਨੌਜਵਾਨਾਂ ਲਈ, ਕਿਸਾਨਾਂ ਲਈ, ਮਜ਼ਦੂਰਾਂ ਲਈ, ਸਾਡੇ ਜਿਹੜੇ ਕਾਰੋਬਾਰੀ ਹੈ ਉਹਨਾਂ ਦੇ ਬਿਹਤਰੀ ਵਾਸਤੇ ਲਾਵਾਂਗੇ। ਇਹ ਸਾਡਾ ਪਿੰਡਾਂ ਨੂੰ ਲੈ ਕੇ, ਸ਼ਹਿਰਾਂ ਨੂੰ ਲੈ ਕੇ, ਇਹ ਤਮਾਮ ਚੀਜ਼ਾਂ ਜਿਹੜਾ ਪੈਸਾ ਹੈ ਵਿਕਾਸ ਤੇ ਹੀ ਲੱਗੂਗਾ।
ਕੰਗ ਸਾਹਿਬ, ਇੱਕ ਨਾ ਜਿਹੜਾ ਡਾਕਟਰ ਨਾਲ ਤੁਸੀਂ ਰੇਪ ਹੋਇਆ ਹੈ, ਅਜੇ ਤੱਕ ਕੋਈ ਦੋਸ਼ੀ ਨਹੀਂ ਫੜਿਆ ਗਿਆ, ਜਿਹੜੇ ਕਹਿੰਦੇ ਨਾਮ ਵੀ ਆਏ ਉਹ ਵੀ ਬੀਜੇਪੀ ਨਾਲ ਸੰਬੰਧਿਤ ਹੈ, ਇਸ ਸੰਬੰਧੀ ਕੀ ਕਹਿਣਾ ਚਾਹੁੰਦੇ?
ਇਹਦੇ 'ਚ ਕੋਈ ਦੋ ਰਾਏ ਨਹੀਂ ਹੈ।
ਬੀਜੇਪੀ ਦੀ ਪੂਰੀ ਰਾਜਨੀਤੀ ਜਿਹੜੀ ਆ, ਉਹ ਬਹੁਤ ਸਾਜ਼ਿਸ਼ ਘਾੜੀ ਵਿੱਚ ਜਿਹਨੂੰ ਕਹਿ ਲਓ, ਹਰ ਥਾਂ ਕਨਸਪੀਰੇਸੀ ਰਚਦੇ ਆ। ਔਰ ਇਹ ਬੜੀ ਮੰਦਭਾਗੀ ਘਟਨਾ ਹੋਈ ਹੈ ਔਰ ਡੈਫੀਨਿਟਲੀ ਜਿਹੜਾ ਸਾਡਾ ਭਾਈਚਾਰਾ ਡਾਕਟਰੀ ਦਾ, ਉਹ 'ਚ ਰੋਸ਼ ਹੈ। ਸਾਡੇ ਸਤਿਕਾਰਯੋਗ ਜਿਹੜੇ ਮਿਨਿਸਟਰ ਹੈ, ਹੈਲਥ ਮਿਨਿਸਟਰ ਡਾਕਟਰ ਬਲਬੀਰ ਸਿੰਘ ਜੀ, ਕੱਲ ਵੀ ਉਹ ਸਾਰੇ ਡਾਕਟਰ ਸਾਹਿਬਾਨਾਂ ਨਾਲ ਅੱਡ ਅੱਡ ਥਾਵਾਂ ਤੇ ਮਿਲੇ ਆ ਔਰ ਪੰਜਾਬ ਸਰਕਾਰ ਠੋਕ ਕੇ ਡਾਕਟਰਾਂ ਦੀ ਇਸ ਡਿਮਾਂਡ ਨਾਲ ਉਸ ਕੁੜੀ ਨੂੰ ਨਿਆਂ ਮਿਲੇ, ਉਹਦੇ ਪਰਿਵਾਰ ਨੂੰ ਜਸਟਿਸ ਮਿਲੇ, ਉਹਦੇ ਲਈ ਠੋਕ ਵਜਾ ਕੇ ਪੰਜਾਬ ਸਰਕਾਰ ਉਹਨਾਂ ਦੇ ਨਾਲ ਹੈ।
ਇੱਕ ਪੰਜਾਬ ਦਾ ਤੁਸੀਂ ਏਅਰਪੋਰਟ ਦਾ ਮੁੱਦਾ ਤੁਸੀਂ ਲੋਕ ਸਭਾ 'ਚ ਚੱਕਿਆ ਸੀ, ਇਹ ਤੁਹਾਡਾ ਮੁੱਦਾ ਤਾਂ ਬਹੁਤ ਲੋਕਾਂ ਨੇ ਸਰਾਹਿਆ ਗਿਆ, ਤੇ ਕਿੰਨੀ ਦੇਰ 'ਚ ਇਹ ਹੱਲ ਹੋਣ ਦੀ ਸੰਭਾਵਨਾ?
ਦੇਖੋ, ਕਿੱਡੀ ਪੰਜਾਬ ਨਾਲ ਕਿੱਡਾ ਵਿਤਕਰਾ ਹੈ। ਹਰ ਸਾਲ ਇੰਦਰਾ ਗਾਂਧੀ ਇੰਟਰਨੈਸ਼ਨਲ ਏਅਰਪੋਰਟ ਤੋਂ ਜਿਹੜੇ ਪੈਸੇਂਜਰ ਟਰੈਵਲ ਕਰਦੇ ਆ ਦੁਨੀਆ 'ਚ, 25% ਪੈਸੇਂਜਰ, 25% ਸਿਰਫ ਸਾਡੇ ਪੰਜਾਬ ਦੇ ਹੁੰਦੇ ਆ। ਤਕਰੀਬਨ 8 ਤੋਂ 10 ਹਜ਼ਾਰ ਟੈਕਸੀਆਂ ਰੋਜ਼ ਅਪ ਡਾਊਨ ਕਰਦੀਆਂ। ਤਾਂ ਮੈਂ ਭਾਰਤ ਸਰਕਾਰ ਨੂੰ, ਮੰਤਰੀ ਸਾਹਿਬ ਵੀ ਉਦੋਂ ਬੈਠੇ ਸੀ, ਨੌਜਵਾਨ ਮੰਤਰੀ ਹੈ ਤੇਲਗੂ ਦੇਸ਼ਮ ਪਾਰਟੀ ਦੇ ਨਾਇਡੂ ਸਾਹਿਬ, ਕਿ ਪੰਜਾਬ ਦੇ ਹਰੇਕ ਪਰਿਵਾਰ ਚੋਂ ਕੋਈ ਨਾ ਕੋਈ ਜੀ ਜਿਹੜਾ ਹੈ ਬਾਹਰਲੇ ਮੁਲਕਾਂ 'ਚ ਬੈਠਾ ਹੈ। ਸਾਡਾ ਇੰਟਰਨੈਸ਼ਨਲ ਟਰੈਵਲਿੰਗ ਬਹੁਤ ਹੈ, ਸਾਡਾ ਇੰਟਰਨੈਸ਼ਨਲ ਏਅਰਪੋਰਟ ਬਹੁਤ ਵਧੀਆ ਬਣਿਆ ਮੋਹਾਲੀ ਦਾ, ਲੇਕਿਨ ਉੱਥੋਂ ਫਲਾਈਟਾਂ ਨਹੀਂ ਹੈ। ਔਰ ਉਹ 'ਚ ਮੁੱਖ ਮੰਤਰੀ ਜੀ ਪਿਛਲੇ ਦਿਨਾਂ 'ਚ ਹੋਮ ਮਿਨਿਸਟਰ ਸਾਹਿਬ ਨੂੰ ਵੀ ਮਿਲ ਕੇ ਆਏ ਸੀ ਔਰ ਸਾਡੀ ਕੋਸ਼ਿਸ਼ ਹੈ ਕਿ ਵੱਧ ਤੋਂ ਵੱਧ ਯੂਰਪ, ਅਮਰੀਕਾ ਔਰ ਕੈਨੇਡਾ ਵਾਸਤੇ ਵੱਧ ਤੋਂ ਵੱਧ ਫਲਾਈਟਾਂ ਮੋਹਾਲੀ ਦੇ ਇੰਟਰਨੈਸ਼ਨਲ ਏਅਰਪੋਰਟ ਤੋਂ ਚੱਲਣ ਔਰ ਮੈਨੂੰ ਪੂਰੀ